ਦੇਖੋ ਪਾਸੋਂ ਇੱਕ ਬੱਚਾ ਜਿਹੜਾ ਹੈਗਾ ਆ ਭੰਡਾਰੀ ਫੈਮਿਲੀ ਦਾ ਇਤੋਂ ਚੰਗੇ ਕਾਰੋਬਾਰੀ ਹੈਗੇ ਆ ਪਠਾਨਕੋਟ ਦੇ ਉਹਨਾਂ ਦਾ ਬੱਚਾ ਅਗਵਾ ਕੀਤਾ ਗਿਆ ਸੀਗਾ ਕਾਰ ਸਵਾਰਾਂ ਵਾਲੋਂ ਔਰ ਤਕਰੀਬਨ ਅਸੀਂ 7 ਘੰਟਿਆਂ ਦੀ ਮਿਹਨਤ ਤੋਂ ਬਾਅਦ ਜਿਹੜਾ ਹੈਗਾ ਆ ਵਿਦ ਹੀਲਪ ਆਫ ਹਿਮਾਚਲ ਪੁਲਿਸ ਮਕਮ ਹੈ ਉਹਨਾਂ ਦੀ ਸਾਨੂੰ ਕਾਫੀ ਮਦਦ ਰਹੀ ਆ ਸਾਰੀਆਂ ਚੇਸ ਟੀਮਾਂ ਜਿਹੜੀਆਂ ਮਗਰ ਲੱਗੀਆਂ ਸੀ ਉਹਨਾਂ ਨੇ ਬੱਚੇ ਨੂੰ ਬਰਾਮਦ ਕਰ ਲਿਆ ਬੱਚੇ ਦੀ ਬਰਾਮਦਗੀ ਬਾਰੇ ਤਾਂ ਪਹਿਲਾਂ ਅਸੀਂ ਜਾਗਰੂਕ ਕਰਾਈ ਚੁੱਕੇ ਹਾਂ ਪਰ ਹੁਣ ਜਿਹੜੀ ਸਫਲਤਾ ਅਸਲ ਹੋਈ ਆ ਉਹ ਇਹ ਆ ਕਿ ਜਿਹੜਾ ਜਿਸ ਬੱਚੇ ਨੂੰ ਅਗਵਾ ਕਰਨ ਦੀ ਜਿਹੜੀ ਪ੍ਰਮੁੱਖ ਸਾਜ਼ਿਸ਼ ਘੜੀ ਸੀ ਉਹ ਠਾਨਕੋਟ ਦਾ ਹੀ ਰਹਿਣ ਵਾਲਾ ਆ ਉਹਦਾ ਨਾਂ ਅਵਤਾਰ ਸਿੰਘ ਆ ਅਵਤਾਰ ਸਿੰਘ ਦਾ ਰਿਸ਼ਤਾ ਜਾਂ ਉਹ ਕਹ ਲਓ ਕਿ ਜਿਹੜੇ ਰਿਲੇਸ਼ਨਸ ਹੈਗੇ ਆ ਭੰਡਾਰੀ ਫੈਮਿਲੀ ਨਾਲ ਇਸ ਤਰ੍ਹਾਂ ਕਿ ਅਵਤਾਰ ਸਿੰਘ ਦੀ ਵਾਈਫ ਜਿਹੜੀ ਹੈਗੀ ਆ ਮਿਸਿਸ ਸ਼ਿਪਰਾ ਉਹ ਭੰਡਾਰੀ ਜਿਹੜੇ ਹੈਗੇ ਆ ਕਾਰੋਬਾਰੀ ਹੈ ਇਹਨਾਂ ਦੇ ਰਿਸੈਪਸ਼ਨ ਦੇ ਉੱਤੇ ਕਾਰੋਬਾਰ ਜਿਹੜਾ ਸ਼ੋਰੂਮ ਆ ਉਹਦੇ ਰਿਸੈਪਸ਼ਨ ਦੇ ਉੱਤੇ ਕੰਮ ਕਰਦੀ ਆ ਔਰ ਪਿਛਲੇ 3 2 3 ਸਾਲ ਤੋਂ ਉੱਥੇ ਕੰਮ ਕਰ ਰਹੀ ਆ ਭੰਡਾਰੀ ਫੈਮਿਲੀ ਦੇ ਮੁਤਾਬਕ ਇਹ ਲੜਕੀ ਆ ਕਾਫੀ ਮਿਹਨਤੀ ਤੇ ਇਮਾਨਦਾਰ ਹੈ ਇਹਨਾਂ ਨੂੰ ਇਮਾਨਦਾਰੀ ਇਮਾਨਦਾਰੀ ਵਾਲੀ ਉਹਦੀ ਸ਼ਾਬ ਸੀ ਉਸ ਤੋਂ ਬਾਅਦ ਜਨਵਰੀ 14 ਵਿਆਹ ਹੋ ਜਾਂਦਾ ਵਿਆਹ ਇੱਕ ਜੀਸੀਬੀ ਆਪਰੇਟਰ ਨਾ ਹੁੰਦਾ ਜਿਹੜਾ ਕਿ ਉੱਥੇ ਜੇਸੀ ਵੀ ਮਸ਼ੀਨ ਚਲਾਉਂਦਾ ਜਿਸ ਦਾ ਨਾਂ ਕਿ ਅਵਤਾਰ ਸਿੰਘ ਆ ਅਵਤਾਰ ਸਿੰਘ ਹੀ ਇਸ ਜਿਹੜੀ ਹੈਗੀ ਆ ਆਪਣੇ ਅਗਵਾ ਕਰਨ ਦੀ ਵਾਰਦਾਤ ਆ ਕਿਡਨੈਪ ਕਰਨ ਦੀ ਬੱਚੇ ਦੀ ਵਾਰਦਾਤ ਆ ਉਹਦਾ ਮੁੱਖ ਦੋਸ਼ੀ ਆ ਉਹਨੇ ਸਾਜ਼ਿਸ਼ ਪੂਰੀ ਤਰ੍ਹਾਂ ਘੜ ਕੇ ਅ ਅਮਿਤ ਰਾਣਾ ਤੇ ਰਿਸ਼ਭ ਨੂੰ ਬੱਚੇ ਨੂੰ ਅਗਵਾ ਕਰਨ ਲਈ ਇੱਥੇ ਲੈ ਕੇ ਆਂਦਾ ਆਪ ਹੀ ਉਸ ਦੀ ਰੈਕੀ ਕਰਵਾਈ ਰੈਕੀ ਕਰਾਉਣ ਤੋਂ ਬਾਅਦ ਆਪ ਸਾਇਲੈਂਟ ਰਹਾ ਉਹ ਅਗਵਾ ਕਰਕੇ ਇੱਥੋਂ ਚਲੇ ਜਾਂਦੇ ਆ ਇਹਦੇ ਪਿੱਛੇ ਕਾਰਨ ਇਹ ਆ ਕਿ ਜਿਹੜਾ ਅਵਤਾਰ ਸਿੰਘ ਆ ਅਵਤਾਰ ਸਿੰਘ ਦੀ ਵਾਈਫ ਉੱਥੇ ਕੰਮ ਕਰਦੀ ਆ ਔਰ ਸ਼ਾਮ ਨੂੰ ਉਹਦੀ ਵਾਈਫ ਨੂੰ ਤਕਰੀਬਨ 7:00 ਵਜੇ ਦੇ ਕਰੀਬ ਛੁੱਟੀ ਹੁੰਦੀ ਸੀ ਤੇ ਉਸ ਤੋਂ ਪਹਿਲਾਂ ਇਹ ਉਹਨੂੰ ਲੈਣ ਵਾਸਤੇ ਚਲਾ ਜਾਂਦਾ ਸੀਗਾ ਤੇ ਇਹ ਇਹ ਵੇਖਦਾ ਰਿਹਾ ਕਿ ਇਹਦੀ ਵਾਈਫ ਕਾਫੀ ਫਾਈਨੈਂਸ ਜਿਹੜੀ ਕੰਟਰੋਲ ਕਰ ਭੰਡਾਰੀ ਸਾਹਿਬ ਨੂੰ ਉਹ ਕਦੀ ਲੱਖਾਂ ਚੰਦੀ ਆ ਤੇ ਕਦੀ ਹਜ਼ਾਰਾਂ ਰੁਪਏ ਆ ਚੁੰਦੀ ਹੈ ਸੋ ਇਹਨਾਂ ਅੰਦਾਜ਼ਾ ਲਾ ਰਾ ਸੀ ਮਹੀਨੇ ਵਿੱਚ ਭੰਡਾਰੀ ਸਾਹਿਬ ਨੂੰ ਕਾਫੀ ਚੋਖੀ ਆਮਦਨ ਹੁੰਦੀ ਹੈ ਔਰ ਉਸ ਤੋਂ ਬਾਅਦ ਜੇ ਕੋਕ ਲੈਂਡ ਜਾਂਦਾ ਸੀ ਭੰਡਾਰੀ ਸਾਹਿਬ ਉੱਥੇ ਹੁੰਦੇ ਸੀ ਭੰਡਾਰੀ ਸਾਹਿਬ ਨੂੰ ਬਾਦਲ ਭੰਡਾਰੀ ਨੂੰ ਇਹ ਮਿਲਦਾ ਗਿਲਦਾ ਵੀ ਰਿਹਾ ਉਹਨਾਂ ਦਾ ਵਿਸ਼ਵਾਸ ਇਹਨੇ ਜਿੱਤ ਲਿਆ ਸੀ ਔਰ ਉਹਨਾਂ ਨੂੰ ਵੀ ਸ਼ੱਕ ਨਹੀਂ ਪਿਆ ਕਿ ਸਾਡੇ ਰਿਸੈਪਸ਼ਨਿਸ ਨੇ ਉਹਨਾਂ ਦਾ ਹਸਬੰਡ ਆ ਤੇ ਇਸ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਹੋਇਆ ਬੱਚਾ ਵੀ ਕੁਦਰਤੀ ਤੌਰ ਤੇ ਆਪਣੇ ਫਾਦਰ ਦੇ ਸ਼ੋਰੂਮ ਤੇ ਚਲੇ ਜਾਂਦਾ ਸੀ ਉਹ ਵੀ ਉੱਥੇ ਖੇਡਦਾ ਖੂਡਦਾ ਰਹਿੰਦਾ ਸੀ ਫੇਰ ਇਹਨਾਂ ਦੇ ਦਿਮਾਗ 'ਚ ਆਇਆ ਇਹਦੇ ਦਿਮਾਗ 'ਚ ਆਇਆ ਕਿ ਜੇ ਜਲਦੀ ਅਮੀਰ ਹੋਣਾ ਤੇ ਬੱਚੇ ਦੀ ਕਿਡਨਾਪਿੰਗ ਕੀਤੀ ਜਾਵੇ ਔਰ ਪਲਾਨ ਕਰਕੇ ਕੀਤੀ ਜਾਵੇ ਉਸ ਪਲਾਨਿੰਗ ਦੇ ਤਹਿਤ ਇਹਨੇ ਇਹਦਾ ਦੋਸਤ ਹੈ ਇੱਕ ਰਿਸ਼ਵ ਜਿਹੜਾ ਕਿ ਉਹ ਵੀ ਜੀਸੀਬੀ ਆਪਰੇਟਰ ਆ ਹਿਮਾਚਲ ਦਾ ਰਹਿਣ ਦਾ ਰਿਸ਼ਵ ਨੂੰ ਆਪਣੇ ਨਾਲ ਇਹਨੇ ਰਲਾਇਆ ਰਿਸ਼ਵ ਦਾ ਅਗਿਓ ਦੋਸਤ ਹੈਗਾ ਆ ਅਮਿਤ ਰਾਣਾ ਜਿਹੜਾ ਕਿ ਡਿਸਮਿਸਡ ਕਨਸਟੇਬਲ ਹੈ ਪੀਐਸ ਵਿੱਚੋਂ ਇਹਨਾਂ ਦੋਨਾਂ ਨੂੰ ਆਪਣੇ ਨਾਲ ਰਲਾਇਆ ਆਪਣੇ ਨਾਲ ਰਲਾ ਕੇ ਇਹ ਉਹਨਾਂ ਨੂੰ ਪਹਿਲਾਂ ਅਗਸਤ ਮਹੀਨੇ ਤੋਂ ਲੈ ਕੇ ਹੁਣ ਤੱਕ ਰੈਕੀ ਕਰਵਾਉਂਦਾ ਰਿਹਾ ਪਹਿਲਾਂ 2 ਬੀਲਰਸ ਤੇ ਰੈਕੀ ਹੁੰਦੀ ਰਹੀ ਫਿਰ ਅਮਿਤ ਰਾਣਾ ਨੇ 20 ਅਗਸਤ ਦੇ ਦਿਨ ਤੇ ਜਿਹੜੀ ਹੈਗੀ ਸਵਿਫਟ ਡਿਜ਼ਾਇਰ ਵਾਈਟ ਵਾਈਟ ਕਲਰ ਦੀ ਕਾਰ ਹੈ ਇੱਕ ਐਪ ਦੇ ਰਾਹੀਂ ਸੈਲਫ ਡਰਾਈਵਨ ਜਿਹੜੀ ਹੈਗੀ ਆ ਆਪ ਜਿਹੜੀ ਤੇ ਡਰਾਈਵਿੰਗ ਕਰ ਸਕਦਾ ਉਹ ਚੰਡੀਗੜ੍ਹ ਤੋਂ ਉਹਨੇ ਹਾਇਰ ਕੀਤੀ ਸਪੈਸ਼ਲੀ ਫਾਰ ਥਿਸ ਪਰਪਸ ਉਸ ਕਾਰ ਦੇ ਵਿੱਚ ਉਹਨੇ ਜਿਹੜੀ ਹੈਗੀ ਆ 20 ਤਰੀਕ ਨੂੰ ਲੈ ਲੈਂਦਾ ਉਸ ਤੋਂ ਬਾਅਦ ਫਿਰ ਕਾਰ ਰਹੀਂ ਰੱਖੀ ਹੁੰਦੀ ਕਿਉਂਕਿ ਬੱਚੇ ਨੂੰ ਕਿਡਨਾਪ ਕਰਨਾ ਸੀਗਾ ਟੂ ਵੀਲਰ ਤੇ ਔਖਾ ਸੀ ਇਸ ਕਰਕੇ ਕਾਰ ਨੂੰ ਫਾਇਰ ਕੀਤਾ ਗਿਆ ਕਾਰ ਦਾ ਨੰਬਰ ਪਲੇਟ ਚੇਂਜ ਕੀਤਾ ਗਿਆ ਨੰਬਰ ਪਲੇਟ ਜਿਹੜਾ ਹੈਗਾ ਉਹ ਹੂ ਹੂ ਉਹ ਨੰਬਰ ਪਲੇਟ ਲਾਈ ਗਈ ਜਿਸ ਤਰ੍ਹਾਂ ਦੀ ਚੰਬੇ ਜ਼ਿਲੇ ਦੇ ਵਿੱਚ ਸੇਮ ਮਾਡਲ ਸੇਮ ਕਲਰ ਦੀ ਸਿਰਫ ਡਿਜ਼ਾਇਰ ਕਾਰ ਆ ਸ਼ਾਇਦ ਉਹ ਇਹਨਾਂ ਨੇ ਕਿਤੇ ਵੇਖੀ ਹੋਏਗੀ ਜਾਨਾ ਨੂੰ ਕਿਤੇ ਨੈਟ ਦੇ ਉੱਤੇ ਉਹ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਇੱਕ ਕਾਰ ਹੈ ਉਸ ਤਰ੍ਹਾਂ ਦੀ ਹੀ ਕਾਰ ਕ੍ਰੀਏਟ ਕੀਤੀ ਗਈ ਕਾਰ ਕ੍ਰੀਏਟ ਕਰਕੇ ਇਹ 26 27 ਤਰੀਕ ਦੇ ਨੇੜੇ ਤੇੜੇ ਇਹਨਾਂ ਦੀਆਂ ਰੈਕੀ ਜ਼ਿਆਦਾ ਤੇਜ਼ ਹੋ ਗਈਆਂ ਪਹਿਲਾ ਪਲਾਨ ਕਰਨ ਦੇ ਨਾਲ ਇਹ 27 ਤਰੀਕ ਨੂੰ ਵੀ ਉਹਨੂੰ ਕੁੜਕੇ ਨੂੰ ਕਿਡਨਾਪ ਕਰਨ ਗਏ 27 28 ਨੂੰ ਵੀ ਕਿਡਨਾਪ ਕਰਨ ਗਏ ਆ ਪਰ ਕਿਸੇ ਕਾਰਨਾ ਕਰਕੇ ਇਹਨਾਂ ਦੀ ਇਹਨੇ ਕਿਡਨਾਪ ਨਹੀਂ ਕਰ ਸਕੇ ਇੱਕ ਦਿਨ ਤਾਂ ਬੱਚੇ ਨੂੰ ਸ਼ਾਇਦ ਛੁੱਟੀ ਹੋ ਗਈ ਸੀ ਉਹਦੇ ਪਿਤਾ ਦੇ ਦੱਸਣ ਦੇ ਮੁਤਾਬਕ ਤੇ ਇੱਕ ਦਿਨ ਜਦੋਂ ਕਿਡਨਾਪ ਕਰਨ ਗਏ ਤੇ ਉਹਨਾਂ ਦੀ ਗਵਾਂਡੀ ਨੇ ਕਿਸੇ ਨੇ ਸ਼ਾਇਦ ਆਪਣਾ ਵਹੀਕਲ ਬਾਹਰ ਕੱਢ ਲਿਆ ਉਹਨਾਂ ਦੇ ਘਰ ਦੇ ਹੋਰ ਮੈਂਬਰ ਆ ਗਏ ਡਰ ਗਏ ਕਿ ਹਾਂ ਰੌਲਾ ਪੈ ਜਾਏਗਾ ਸੀ ਕਿਤੇ ਉੱਥੇ ਜਾ ਕੇ ਗਲੀ ਦੇ ਵਿੱਚ ਸਟ੍ਰਕ ਨਾ ਹੋ ਜਾਈਏ ਫਿਰ ਉਸ ਤੋਂ ਬਾਅਦ ਜਿਹੜੀ ਹੈਗੀ 30 ਤਰੀਕ ਨੂੰ ਤਾਂ ਇਹਨਾਂ ਨੇ ਅੰਜਾਮ ਦਿੱਤਾ ਵਾਰਦਾਤ ਨੂੰ ਅੰਤਾਂਮ ਦੇਣ ਤੋਂ ਬਾਅਦ ਇਹ ਜਿਹੜੇ ਹੈਗੇ ਹਿਮਾਚਲ 'ਚ ਇਮੀਡੀਏਟਲੀ ਐਂਟਰ ਕਰ ਗਏ ਕੋ ਪਠਾਨਕੋਟ ਆਸੇ-ਪਾਸੇ ਹਿਮਾਚਲ ਤੇ ਜੈਂਡਕੇ ਨਾਲ ਘਿਰਿਆ ਹੋਇਆ ਤੋਂ ਪਠਾਨਕੋਟ ਤੋਂ ਹਿਮਾਚਲ ਨੂੰ ਐਂਟਰ ਕਰਨ ਲੱਗਿਆਂ ਹਾਰਡਲੀ 3 ਤੋਂ 4 ਮਿੰਟ ਲੱਗਦੇ ਆ ਸੋ ਤਰੰਤ ਇਹ ਹਿਮਾਚਲ ਚਲੇ ਗਏ ਤੇ ਸਾਡੀਆਂ ਜਿਹੜੀਆਂ ਪੁਲਿਸ ਦੀਆਂ ਚੇਸ ਟੀਮਾਂ ਸੀਗੀਆਂ ਜਿੱਦਾਂ ਹੀ ਪਤਾ ਲੱਗਿਆ ਉਸ ਤੋਂ ਬਾਅਦ ਇਨਵੈਸਟੀਗੇਟ ਕਰਕੇ ਚੇਸ ਟੀਮਾਂ ਵੀ ਮਗਰ ਜਿਹੜੀਆਂ ਹੋ ਗਈਆਂ ਬਾਕੀ ਦਾ ਜਿਹੜੀ ਕਹਾਣੀ ਆ ਉਹ ਤੁਹਾਨੂੰ ਪਤਾ ਹੀ ਕਿ ਉੱਥੇ ਜਾ ਕੇ ਇਹਨਾਂ ਬੱਚਿਆਂ ਨੂੰ ਰਿਕਵਰ ਕਰ ਲਿਆ ਗਿਆ ਹੁਣ ਮੁੱਖ ਦੀ ਗੱਲ ਇਹ ਆ ਕਿ ਇਹ ਇਹ ਜਿਹੜਾ ਵਿਅਕਤੀ ਆ ਇਹ ਅਵਤਾਰ ਸਿੰਘ ਹੀ ਮੁੱਖ ਜਿਹੜਾ ਸਾਜ਼ਿਸ਼ਦਾਰ ਘੜਾਇਆ ਇਹਨੇ ਸਾਜ਼ਿਸ਼ ਕਰਕੇ ਬੱਚੇ ਦੀ ਕਿਡਨੈਪਿੰਗ ਕਰਾਈ ਇਹ ਪੈਸੇ ਤੋਂ ਟੁੱਟਿਆ ਹੋਇਆ ਰਿਸ਼ਭ ਵੀ ਪੈਸੇ ਤੋਂ ਟੁੱਟਿਆ ਹੋਇਆ ਅੱਗੇ ਜਿਹੜਾ ਅਮਿਤ ਰਾਣਾ ਆ ਉਹ ਬੀਐਸਐਫ ਚੋਂ ਡਿਸਮਿਸ ਹੋ ਗਿਆ ਸਾਰੇ ਪੈਸੇ ਤੋਂ ਟੁੱਟੇ